ਹਾਂਜੀ ਬਾਈ, ਕਿਵੇਂ ਹੋ? ਠੀਕ ਹੋ? ਮੈਂ ਨਾ ਤੁਹਾਨੂੰ ਵੀਡੀਓ ਦਿਖਾਉਣੀ ਸੀ। ਪਸ਼ੂ ਦੇਖੋ ਕਿਵੇਂ ਆਰਾਮ ਕਰ ਰਹੇ ਆ, ਫੁਹਾਰੇ ਲੱਗੇ ਆ, ਪੱਖੇ ਲੱਗੇ ਆ। ਆਪਾਂ ਦੁੱਧ ਪੀਂਦੇ ਆ, ਉਹ ਸਿਆਣੇ ਕਹਿੰਦੇ ਆ ਵੀ ਜੈਸਾ ਮਨ ਤੇ ਵੈਸਾ ਤਨ। ਹੁਣ ਇਹ ਪਸ਼ੂ ਕਿੰਨੇ ਆਰਾਮ ਨਾਲ ਮਸਤੀ ਦੇ ਵਿੱਚ ਬੈਠੇ ਆ। ਦੇਖੋ, ਜਿਹੜਾ ਬੰਦਾ ਇਹੋ ਜਿਹੇ ਪਸ਼ੂਆਂ ਦਾ ਦੁੱਧ ਪੀਊਗਾ, ਉਹਦਾ ਸਰੀਰ ਵੀ ਤੰਦਰੁਸਤ ਹੋਊਗਾ, ਹੈਂ। ਦੇਖੋ, ਬੰਦਿਆਂ ਵਾਂਗੂ ਇਹਨਾਂ ਦਾ ਸਿਸਟਮ ਕੀਤਾ, ਪਾਣੀ ਵੀ ਇਹਨਾਂ ਦੇ ਕੋਲੇ ਆ, ਪੱਖੇ, ਫੁਹਾਰੇ। ਗਰਮੀ ਬਹੁਤ ਆ, ਜੇ ਆਪਾਂ ਨੂੰ ਇਹੀ ਦੀ ਜ਼ਰੂਰਤ ਆ, ਜ਼ਰੂਰਤ ਪਸ਼ੂਆਂ ਨੂੰ ਵੀ ਆ। ਆਪਾਂ ਕਹਿੰਦੇ ਨਾ ਵੀ ਬੰਦਿਆਂ ਨੂੰ ਬਿਮਾਰੀਆਂ ਦਾ ਪਤਾ ਨਹੀਂ ਲੱਗਦਾ, ਉਹ ਬਿਮਾਰੀਆਂ ਪਸ਼ੂਆਂ ਚੋਂ ਹੀ ਨਿਕਲਦੀਆਂ ਨੇ। ਕਿਉਂ? ਆਪਾਂ ਦੁੱਧ ਬਾਅਦ ਜਿਹੜਾ ਪੀਂਦੇ ਆ, ਠੀਕ ਆ, ਉਹ ਇਹੋ ਜਿਹੇ ਦੁਖੀ ਪਸ਼ੂਆਂ ਦਾ ਪੀਂਦੇ ਆ ਬਈ। ਫੇਰ ਨਾ ਆਪਣੇ ਅੰਦਰ ਵੀ ਦੇਖ ਕਿਵੇਂ ਸੁੱਤੇ ਪਏ ਦੇ ਕਟਰੂ। ਅੱਜ ਸੰਡੇ ਸੀਗਾ, ਅੱਜ ਇਹਨਾਂ ਦੀ ਮਾਲਸ਼ ਮੂਲਸ਼ ਹੋਈ ਵੀ ਆ, ਸਰ੍ਹੋਂ ਦਾ ਤੇਲ ਲਾ ਕੇ ਹਫ਼ਤੇ 'ਚ ਇੱਕ ਵਾਰੀ ਮਾਲਸ਼ ਕਰਦੇ ਆ, ਹੈ ਨਾ। ਅਤੇ ਮੇਰਾ ਵੀਡੀਓ ਪਾਉਣ ਦਾ ਮਤਲਬ ਇਹ ਆ ਵੀ ਦੁੱਧ ਆ ਜਿਹੜਾ ਆਪਣਾ, ਜਿੱਥੋਂ ਲੈਣਾ ਤੁਸੀਂ, ਉੱਥੇ ਪਹਿਲਾਂ ਪਸ਼ੂਆਂ ਦਾ ਦੇਖੋ ਸਾਂਭ ਸੰਭਾਲ, ਪਸ਼ੂਆਂ ਦਾ ਰਹਿਣ ਸਹਿਣ ਕਿਵੇਂ ਆ, ਠੀਕ ਆ। ਇਹ ਆਪਾਂ ਡੇਅਰੀ ਦਾ ਕੰਮ ਸ਼ੁਰੂ ਕੀਤਾ, ਜਿਹੜੇ ਵੀ ਮਿੱਤਰ ਪਿਆਰੇ ਨੂੰ ਕੋਈ ਜਾਣਕਾਰੀ ਦੀ ਲੋੜ ਹੋਵੇ ਜਾਂ ਪਸ਼ੂਆਂ ਦੇ ਦੁੱਧ ਦੀ ਜ਼ਰੂਰਤ ਹੋਵੇ, ਆਪਾਂ ਨੂੰ ਦੱਸ ਸਕਦਾ। ਠੀਕ ਹੈ, ਇਹ ਅੰਮ੍ਰਿਤ ਹੈ, ਦੁੱਧ ਨਹੀਂ ਹੈਗਾ। ਧੰਨਵਾਦ ਜੀ।